ਲਓ ਜੀ, ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਆਪਣਾ Charna. ਤੇ ਸਾਰਿਆਂ ਤੋਂ ਪਹਿਲਾਂ ਆਪਾਂ ਕਮੈਂਟ ਬੋਲਾਂਗੇ ਤੇ ਇੱਕ ਆਪਣਾ ਫੋਨ ਨੰਬਰ ਹੈ ਸਤਾਨਵੇਂ ਅੱਠ ਤੇਰਾਂ ਤਰਤਾਲੀ ਨੌ ਸਤਾਰਾਂ, ਸਤਾਨਵੇਂ ਅੱਠ ਤੇਰਾਂ ਤਰਤਾਲੀ ਨੌ ਸਤਾਰਾਂ ਆਪਣਾ ਫੋਨ ਨੰਬਰ ਆ। ਜਿਸ ਵੀਰ ਭੈਣ ਭਾਈ ਨੇ ਆਪਣਾ ਗੱਲ ਕਰਨੀ ਹੈ, ਫੋਨ ਤੇ ਕਰ ਸਕਦਾ। ਤੇ ਇੱਕ ਜਿਹੜੇ ਬਾਈ ਆਪਾਂ ਨੂੰ ਫੋਨ ਲਾਉਂਦੇ ਆ, ਸਭ ਤੋਂ ਪਹਿਲਾਂ ਅਮਰੀਕਾ ਤੋਂ, ਯੂ ਐਸ ਏ ਤੋਂ ਮੋਨਾ ਜੀ ਸਾਨੂੰ ਫੋਨ ਲਾਉਂਦੇ ਆ ਤੇ ਕਾਲ ਵੀ ਕਰਦੇ ਆ, ਅਸੀਂ ਉਹਨਾਂ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਇੱਕ ਬਲਵਿੰਦਰ ਸਿੰਘ ਜੀ ਯੂ ਐਸ ਏ ਤੋਂ ਬਹੁਤ ਸਾਡੇ ਨਾਲ ਫੋਨ ਤੇ ਗੱਲ ਕਰਦੇ ਆ, ਧੰਨਵਾਦ ਕਰਦੇ ਆ ਅਸੀਂ ਉਹਨਾਂ ਦਾ। ਤੇ ਇੱਕ ਕੈਨੇਡਾ ਤੋਂ ਲਖਵੀਰ ਸਿੰਘ ਪਿੰਡ ਨਸੂੜੀ, ਜ਼ਿਲ੍ਹਾ ਜਲੰਧਰ, ਇਹ ਵੀ ਕੈਨੇਡਾ ਤੋਂ ਆਏ ਹੋਏ ਆ ਪੰਜਾਬ 'ਚ, ਇੱਥੇ ਵੀ ਆ ਕੇ ਸਾਡੇ ਨਾਲ ਗੱਲਬਾਤ ਕਰਦੇ ਆ, ਅਸੀਂ ਇਹਨਾਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਜੇ ਸਾਰੇ ਭੈਣ ਭਾਈਆਂ ਦਾ ਹੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਜੁੜੇ ਹੋਏ ਆ, ਸਾਨੂੰ ਕਮੈਂਟ ਕਰਦੇ, ਸਾਨੂੰ ਫੋਨ ਕਰਦੇ ਆ। ਤੇ ਜਸਮਿੰਦਰ ਕੌਰ ਪਿੰਡ ਚਮਿਆਰੀ ਜਲੰਧਰ, ਭੁੱਲਰ ਸਾਹਿਬ ਟਰੱਕ ਡਰਾਈਵਰ, ਬਾਬਾ ਨਿਰਮਲ ਸਿੰਘ ਇਕਲਾਬਪੁਰਾ ਲਹਿਰਾ ਗਾਗਾ ਤੋਂ ਬੇਬੇ ਵਾਂਗੂ, ਅਸੀਂ ਇਹਨਾਂ ਬਹੁਤ ਦਿਲ ਧੰਨ ਧੰਨਵਾਦ, ਬਹੁਤ ਵਧੀਆ ਸਾਨੂੰ ਕਮੈਂਟ ਕਰਦੀ ਬੇਬੇ, ਦਿਲੋਂ ਅਸੀਂ ਇਹਨਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਰ ਸਰਬਨ ਸਿੰਘ ਤਰਨਤਾਰਨ ਤੋਂ, ਗੁਰਸੇਵਕ ਸਿੰਘ ਗੋਟੇਕਾ ਤੇ ਗੁਰਸੇਵਕ ਸਿੰਘ ਪਟਿਆਲੇ ਤੋਂ, ਇਹਨਾਂ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋਨੂ ਗਿ ਸੋਮਨ ਗੁਪਤਾ ਪੰਜੋਰ ਤੋਂ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰਦੇਵ ਕੌਰ ਨਕੋਦਰ ਤੋਂ, ਸੁਖਵਿੰਦਰ ਕੌਰ ਰਿਸ਼ੀਵਾਲਾ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਤੇ ਇੱਕ ਬੁੱਕਲ ਸਿੰਘ ਬੋਪਾ ਰਾਏ ਕਲਾ, ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਗੁਰਪ੍ਰੀਤ ਗੁਰਸਾਰ ਭਰਪੂਰ ਸਿੰਘ ਧੂਰੀ, ਗੁਰਦੀਪ ਸਿੰਘ ਮੁੱਲਾਪੁਰ, ਗੁਰਦੀਪ ਸਿੰਘ ਰਤਨ, ਸੋਮਨ ਗੁਪਤਾ ਪੰਜੌਰ, ਦਿਲਜਾਨ ਕੌਰ ਪੋਤਾ ਮੋਹਦੀਪ, ਜੀਵਨ ਜੋਤ ਕੌਰ ਜਗਦੇਵ ਸਿੰਘ, ਰਣਜੀਤ ਕੌਰ ਦਰਸ਼ਨ ਸਿੰਘ ਭੱਟੀ ਸੰਗਤਪੁਰਾ, ਮੋਹਨ ਲਾਲ ਪਿੰਡ ਜੀਵਨ ਸਿੰਘ ਵਾਲਾ, ਗੁਰਮੀਤ ਸਿੰਘ ਪਿੰਡ ਸੇਵਿਆਂ ਵਾਲਾ, ਦਲਜੀਤ ਸਿੰਘ ਨੰਬਰਦਾਰ ਪਿੰਡ ਲੋਟਾ ਨਿਵਾਸ, ਹਰਦੇਵ ਸਿੰਘ ਵੀਰੇਵਾਲ ਕਲਾਂ, ਬਲਵੀਰ ਸਿੰਘ ਸੋਤ ਪਿੰਡ ਦਾਣੇਵਾਲ, ਸਰਬਜੀਤ ਕੌਰ ਢਿੱਲੋਂ ਨਾਨ, ਗੁਰਮੀਤ ਕੌਰ ਪਿੰਡ ਕਣਕਵਾਲ ਭੰਮੇ ਕਲਾਂ, ਪਰਮਜੀਤ ਸਿੰਘ ਗ੍ਰੰਥੀ ਪਿੰਡ ਗਰਾਈਆਂ ਗੁਰਾਇਆਂ, ਸਰਬਜੀਤ ਸਿੰਘ ਪਿੰਡ ਬਲਟੋਆ, ਗੁਰਮੇਲ ਸਿੰਘ ਕਾਲੇ ਮਾਜਰਾ, ਪਿੰਕਾ ਸਿੰਘ ਮਊਆਣਾ, ਜਸਵੀਰ ਕੌਰ ਗੁਰਦਾਸਪੁਰ ਭੋਲੇ ਕੇ ਤੇ ਮੋਹਨ ਸਿੰਘ ਬਰਨਾਲਾ ਬੀ ਕੇ ਆਰ ਬਰਨਾਲਾ, ਅਮਰਜੀਤ ਕੌਰ ਜੱਜਲ, ਪਰਮਜੀਤ ਸਿੰਘ ਗ੍ਰੰਥੀ ਗੁਰਾਇਆਂ, ਸਰਬਜੀਤ ਕੌਰ ਢਿੱਲੋਂ ਤੇ ਬਲਦੇਵ ਸਿੰਘ ਪਿੰਡ ਤੂਤ ਪਿੰਡ ਤੇ ਸਿਮਰਜੀਤ ਕੌਰ ਤਾਮਕੋਟ, ਅਮਨਦੀਪ ਅਮਨ- ਅਮਨਦੀਪ ਕੌਰ ਯੂ ਐਸ ਏ, ਜਿਨ੍ਹਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਲਵੰਤ ਸਿੰਘ ਮੱਖਣ ਰਾਮ ਅਮ, ਅ, ਮੱਖਣ ਮੱਖਣ ਰਾਮ ਤਾਰ ਸਿੰਘ ਪੁਰਾ, ਜੈ ਕਿਸ਼ਨ ਸੰਤੋਸ਼ ਰਾਣੀ ਸੇਖੜਵਾਲਾ, ਕੁਲਦੀਪ ਕੌਰ ਚੁਬਕੀ, ਹਰਨੇਕ ਸਿੰਘ ਘੋਗਾ ਪਿੰਡ ਸੁਧਾਰਨ, ਹਰ ਹਰਤੇਜ ਸਿੰਘ ਗੋਗਾ ਪਿੰਡ ਫਾਜ਼ਿਲਕਾ, ਬੋਰਵਾਲ ਮਿਸਤਰੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ। ਸੁਰਿੰਦਰ ਸਿੰਘ ਜਵੰਦਾ ਪਿੰਡ ਸਿਵੀਆ, ਦੀਪ ਕੁਮਾਰ ਫਰੀਦਕੋਟ, ਪਰਮਿੰਦਰ ਕੌਰ ਪੂਨਾ, ਨਵਦੀਪ ਕੌਰ ਪਿੰਡ ਭੁੱਲਰ ਜ਼ਿਲ੍ਹਾ ਮੋਗਾ, ਬੰਟੂ ਸਿੰਘ ਮਨੁੱਖਤਾ ਲੈਬ, ਜਸਵਿੰਦਰ ਕੌਰ ਪਿੰਡ ਚਮਿਆਰੀ ਡਿਸਟ੍ਰਿਕਟ ਜਲੰਧਰ, ਕੁਲਦੀਪ ਸਿੰਘ, ਮਨਦੀਪ ਸਿੰਘ, ਪਰਮਜੀਤ ਸਿੰਘ, ਹਰਮੇਲ ਸਿੰਘ, ਨਿਰਮਲ ਸਿੰਘ, ਚਰਨਜੀਤ ਕੌਰ ਦਾਨਗੜ੍ਹ, ਇੰਦਰਜੀਤ ਥਰਾਜ, ਬਲਬੀਰ ਕੌਰ ਸੰਧੂ ਸਰਸਾ ਜ਼ਿਲ੍ਹਾ, ਗੁਰਮੇਲ ਸਿੰਘ ਰਾਜਸਥਾਨ ਪਿੰਡ ਨੌ L L P M, Anshpreet Sekhon Sandeep ਪਿੰਡ ਮੋਹਰ ਸਿੰਘ ਵਾਲਾ, ਅਮਨਦੀਪ ਕੌਰ ਪਿੰਡ ਚੱਕਾਂ ਵਾਲਾ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਅਮਰ ਸਿੰਘ ਪਿੰਡ ਖੈਰੀਗੜ੍ਹ ਯੂਪੀ, ਪਾਲ ਸਿੰਘ ਬਟਾਲਾ, ਕੁਲਵਿੰਦਰ ਸਿੰਘ ਬਟਾਲਾ, ਸੁਸ਼ਮਾ ਜੀ ਨਾਭੇ ਤੋਂ, ਰੋਬਨ ਮਸੀਹਾ ਗੁਰਦਾਸਪੁਰ, ਗੁਰਤੇਜ ਸਿੰਘ ਲਾਲ ਭੇਕੀ, ਪਿਆਰਾ ਲਾਲ ਬੁਢਲਾਡਾ, ਡਾਕਟਰ ਸੁਖਰਾਜ ਸਿੰਘ ਪਿੰਡ ਥਲਾਰ ਜ਼ਿਲ੍ਹਾ ਮੋਗਾ, ਮੱਖਣ ਸਿੰਘ ਢਿੱਲੋਂ, ਬਲਤੇਜ ਸਿੰਘ ਢਿੱਲੋਂ, ਹਰਮਿੰਦਰ ਸਿੰਘ ਕਾਲਾ ਲੁਧਿਆਣਾ, ਨਾਹਰ ਸਿੰਘ ਪਿੰਡ, ਮੋਹਨ ਲਾਲ ਨੋਇਟੀ ਯੂਪੀ, ਸੁਖਦੇਵ ਸਿੰਘ ਕੂਮਕਲਾ, ਗੁਰਦੇਵ ਸਿੰਘ ਦੇਵ ਜੰਡਿਆਲਾ ਗੁਰੂ, ਅਮਰਜੀਤ ਸਿੰਘ ਪਿੰਡ ਮਜੀਠਾ, ਕੁਲਦੀਪ ਗੁਪਤਾ, ਓਮ ਗੁਪਤਾ ਲੁਧਿਆਣਾ, ਗੁਰਮੀਤ ਕੌਰ ਡੱਬਵਾਲੀ, ਜਸਪਾਲ ਕੌਰ ਲੁਧਿਆਣਾ, ਹਰਜਿੰਦਰ ਕੌਰ ਵੀਰਾ, ਜਗਤਾਰ ਸਿੰਘ, ਸਤਪਾਲ ਸ਼ਰਮਾ ਰਾਜਸਥਾਨ, ਡਾਕਟਰ ਬਲਬੀਰ ਸਿੰਘ, ਰਣਜੀਤ ਸਿੰਘ, ਰਾਜਕੁਮਾਰ ਮਾਨਸਾ, ਰਾਏ ਜੱਟ ਬਟਾਲਾ, ਪਾਲ ਸਿੰਘ ਪਟਿਆਲਾ, ਦੀਪ ਰੋਡ ਕੈਰੀਅਰ, ਚਮਕੌਰ ਸਿੰਘ ਪਿੰਡ ਮਨੂਦੀ ਅਹਿਮਦਗੜ੍ਹ, ਪਾਲ ਕਰਿਆਨਾ ਸਟੋਰ, ਰਾਜਕੁਮਾਰ ਮਾਨਸਾ ਸਰਗੇਵਾਲਾ, ਰਣਜੀਤ ਸਿੰਘ ਟੇਲਰ, ਬੰਟੂ ਸਿੰਘ, ਮੁਹੰਮਦ ਸਿੰਘ ਆਗਰਾ, ਰ- ਰਿੰਕਾ ਸਿੰਘ ਮਿੱਟੀਆਣਾ, ਜਸਪਾਲ ਸਿੰਘ ਪਿੰਡ ਦਾਦੂਵਾਲ, ਸ਼ੁਭਦੀਪ ਗਿੱਲ, ਗੁਰਸੇਵਕ ਨਿਆਣੇਵਾਲਾ, ਬਲਵਿੰਦਰ ਕੌਰ ਜੰਡਿਆਲਾ ਗੁਰੂ, ਜੱਗੀ ਛਾਵੜਾ, ਸੀਮਾ ਜੀ ਪਿੰਡ ਜਲੰਧਰ ਕੋਟਕਪੁਰਾ, ਤਲਵੰਡੀ ਰਾਏਸਰ, ਸਿੰਦਰਪਾਲ ਕੌਰ ਪਿੰਡ ਜੰਗੀ ਰਾਣਾ ਤੇ ਸੁਖਦੇਵ ਸਿੰਘ ਕੋਮਕਲਾ, ਰਣਜੀਤ ਸਿੰਘ, ਜਗਸੀਰ ਸਿੰਘ ਕੋਟਕਪੁਰਾ, ਕਾਂਤਾ ਦੇਵੀ, ਅਮਰਜੀਤ ਕੌਰ ਪਟਿਆਲਾ, ਆਦਰਸ਼ ਕਨੌਲੀ, ਕਿਰਨ ਕੌਰ ਕੇਬਲ ਤੋਂ, ਬਲਵਿੰਦਰ ਸਿੰਘ ਟੋਡੀ ਪਿੰਡ ਭੁੱਲਰ, ਜਗਰਾਜ ਭੁੱਲਰ, ਰਾਜਪ੍ਰੀਤ ਸ਼ਰਮਾ ਬਠਿੰਡੇ ਤੋਂ, ਬਾਬਾ ਇਕਬਾਲ ਸਿੰਘ ਨਵੇਂ ਚੰਦ ਜ਼ਿਲ੍ਹਾ ਮੋਗਾ, ਸਰਜੀਤ ਸਿੰਘ, ਦਰਸ਼ਨ ਸਿੰਘ ਸੰਗਤਪੁਰਾ ਸਾਹਿਬ ਵਾਲਾ ਪੱਟੀ, ਕਰਮ ਸਿੰਘ ਬੱਲਾ, ਹਰ ਸਿਮਰਨ ਕੌਰ, ਮੋਹਿਤ ਕੁਮਾਰ, ਧਰਮਪਾਲ ਸਿੰਘ, ਸੀਮਾ ਰਾਣੀ ਜਲੰਧਰ, ਚੜਤ ਸਿੰਘ ਸੋਨੀ, ਲਵਦੀਪ ਸੋਨੀ ਸੂਰਤਗੜ੍ਹ, ਹਰਜਿੰਦਰ ਕੌਰ, ਜਗਤਾਰ ਸਿੰਘ, ਮੱਖਣ ਰਾਮ ਭਾਰ ਸਿੰਘਪੁਰਾ, ਅਮਰੀਕ ਬਰਿਆੜ ਮਨ ਗੰਗਾ ਨਗਰ, ਪਿਆਰ ਕੌਰ ਸਰਪੰਚਣੀ ਵੇਰਕਾ, ਕੁਲਦੀਪ ਕੌਰ ਅਨੰਦਪੁਰ ਸਾਹਿਬ, ਮਨਮੋਹਨ ਸਿੰਘ ਫਤਿਹਗੜ੍ਹ ਸਾਹਿਬ, ਜਗਦੀਸ਼ ਕੌਰ ਪਿੰਡ ਸੰਧੂ, ਬਾਬਾ ਇਕਬਾਲ ਨਵੇਂ ਚੰਦ ਜ਼ਿਲ੍ਹਾ ਮੋਗਾ, ਨਿਮਰਤ ਕੌਰ ਚੌਂਕ, ਸੁਮਨ ਗੁਪਤਾ ਪੰਜੌਰ, ਹਰਮੇਲ ਸਿੰਘ, ਬਲਵੰਤ ਸਿੰਘ ਹੰਡਾਇਆ ਪਿੰਡ ਮੋਨਾ ਯੂ ਐਸ ਏ, ਚਮਕੌਰ ਸਿੰਘ ਬਰੂਦੀ ਪਿੰਡ, ਪਰਮਿੰਦਰ ਕੌਰ ਪਿੰਡ ਪੂਨਾ ਜ਼ਿਲ੍ਹਾ ਲੁਧਿਆਣਾ, ਕੁਲਦੀਪ ਕੌਰ ਸੰਧੂ ਪਿੰਡ ਸ਼ਾਹਪੁਰ, ਸਿਮਰਜੀਤ ਸਿੰਘ ਪਿੰਡ ਪਟਿਆਲਾ, ਮਨ ਮਿੰਦਰ ਕੌਰ, ਕਰਮ ਸਿੰਘ ਵੱਲਾ, ਹਰਮੇਲ ਸਿੰਘ ਪਿੰਡ ਹੰਡਾਇਆ, ਜਗਸੀਰ ਸਿੰਘ ਗਿੱਲ ਜੈਲਦਾਰ, ਸਰਨ ਕੌਰ ਪਿੰਡ ਜਲੰਧਰ ਤੋਂ, ਗੁਰਦੇਵ ਕੌਰ ਹੁਸ਼ਿਆਰਪੁਰ ਪਿੰਡ, ਮਲਕੀਤ ਸਿੰਘ ਟਾਹਲੀਆਂ, ਹਰਜਿੰਦਰ ਸਿੰਘ ਪਿੰਡ ਘੋਗਾ ਜ਼ਿਲ੍ਹਾ ਅੰਮ੍ਰਿਤਸਰ, ਸੁਮਨ ਕੌਰ ਪਿੰਡ ਵਾਸੀਆਂ, ਸਿਮਰਜੀਤ ਕੌਰ ਜ਼ਿਲ੍ਹਾ ਕਪੂਰਥਲਾ ਪਿੰਡ ਭੁਲੱਖ। ਤੇ ਚਲੋ ਜੀ।
ਹਾਂ, ਵੀਡੀਓ ਵਾਲੇ ਕਮੈਂਟ ਦੇ ਨਾਂ ਨੇ ਸਿਮਰਜੀਤ ਕੌਰ, ਸੁਖਵਿੰਦਰ ਸੁਖਵਿੰਦਰ ਕੌਰ,
ਮੈਂ ਕੀ ਬੋਲਿਆ ਕਰ।
ਸੁਖਵਿੰਦਰ ਕੌਰ ਤੇ ਨਿਮ ਨਿਮਰਤ ਕੌਰ, ਗੁਰਦੇਵ ਸਿੰਘ, ਬਲਵਿੰਦਰ ਸਿੰਘ ਮੰਡੇਰ, ਕੁਲਵੰਤ ਭੁੱਲਰ, ਇੰਦਰਜੀਤ ਸਿੰਘ ਥਰਾਜ ਤੇ ਪਲਵੀ ਰਾਣੀ, ਗੁਰਚਰਨ ਸਿੰਘ ਤੇ ਸੁਮਨ ਬਾਲਾ, ਸਿੱਧੂ ਬਾਬਲ ਬਬਲ ਕੁੰਡਲੇ ਵਾਲਾ, ਜਸਵੰਤ ਗਿੱਲ, ਹਬੀਬ ਚੌਧਰੀ, ਮਨਪ੍ਰੀਤ ਕੌਰ, ਕੁਤਾਨ ਸਾਹਿਬ, ਅਮਰ ਸਿੰਘ, ਗੁਰਸੇਵਕ ਸਿੰਘ ਨਿਆਣੇ ਵਾਲਾ, ਸੁਖਦੇਵ ਸਿੰਘ ਤੇ ਦਰਸ਼ਨ ਸਿੰਘ ਉੱਪਲ, ਜੀ ਐਸ ਸ਼ਾਰਟਸ ਤੇ ਕਰਨ ਸਿੱਧੂ, ਰੇਖਾ ਗੋਇਲ, ਸੁ ਡਾਕਟਰ ਸੁਖਰਾਜ ਤੇ ਉਹ ਸ਼ਿਲਕਾ ਸੈਣੀ। ਰਿਪੀਟ ਆ ਗਏ ਕਮੈਂਟ ਦੋ। ਗੁਰਦੇਵ ਸਿੰਘ, ਕੁਲਵਿੰਦਰ ਸਿੰਘ, ਗੁਰਪ੍ਰੀਤ ਸਿੰਘ ਤੇ ਪਿੰਡ ਪਿੰਡ ਘੋਲੀਆ ਖਰਾਦ, ਗੁਰਪ੍ਰੀਤ ਸਿੰਘ ਰੰਧਾਵਾ, ਮਨਪ੍ਰੀਤ ਕੌਰ ਜ਼ਿਲ੍ਹਾ ਗੁਰਦਾਸਪੁਰ ਤੇ ਸਰਬੰਸ ਦਾਸ ਮਹਿਤਾ, ਰੀਤ ਬਾਜਵਾ ਜੰਮੂ, ਡਾਕਟਰ ਮਨਜੀਤ ਟਾਹਲੀਆਂ, ਭੋਲਾ ਗਿੱਲ, ਹਰ ਹਰਸਰਨ ਕੌਰ ਸ਼ਹਿਰ ਫਿਲੌਰ ਤੇ ਮੋਹਰਵਾਲਾ ਤੇ ਸੰਦੀਪ, ਇਹ ਨਾਮ ਸੀ ਇਹਨਾਂ ਦੇ, ਇਹਨਾਂ ਨੇ ਕਮੈਂਟ ਕਰਿਆ ਭਾਗ 'ਚ।
ਸਭ ਦਾ ਅਸੀਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਭਾਈ ਸਾਨੂੰ ਕਮੈਂਟ ਕਰਦੇ ਆ, ਫੋਨ ਕਰਦੇ।